Guru Nanak Dev Ji ਸਮਝਾਉਂਦੇ ਨੇ ਕਿ ਗੁਰੂ ਮਾਨੋ ਸਮੁੰਦਰ ਹੈ ਜੋ ਰੱਬ ਦੀ ਸਿਫਤ ਸਲਾਹ ਦੇ ਰਤਨਾਂ ਨਾਲ ਭਰਿਆ ਹੋਇਆ ਹੈ। ਗੁਰਮੁਖ ਸਿੱਖ ਉਸ ਸਮੁੰਦਰ ਵਿੱਚੋਂ ਆਤਮਿਕ ਜੀਵਨ ਦੇਣ ਵਾਲੀ ਖੁਰਾਕ ਪ੍ਰਾਪਤ ਕਰਦੇ ਨੇ, ਜਿਵੇਂ ਹੰਸ ਮੋਤੀ ਚੁਗਦੇ ਨੇ, ਪਰ ਗੁਰੂ ਤੋਂ ਦੂਰ ਨਹੀਂ ਰਹਿੰਦੇ। ਰੱਬ ਦੀ ਮਿਹਰ ਨਾਲ ਹੰਸ ਵਰਗੇ ਗੁਰਸਿੱਖ ਸਰੋਵਰ ਵਿੱਚ ਟਿਕੇ ਰਹਿੰਦੇ ਨੇ ਤੇ ਸੰਸਾਰ ਦੇ ਮਾਲਕ ਨੂੰ ਲੱਭ ਲੈਂਦੇ ਨੇ। ਵਿਚਾਰਾ ਬਗਲਾ ਛੱਪੜੀ ਵਿੱਚ ਕਿਹਦੇ ਲਈ ਨਹਾਉਂਦਾ ਹੈ? ਨਹਾਉਣ ਤੋਂ ਬਾਅਦ ਉਹ ਚਿੱਕੜ ਵਿੱਚ ਹੀ ਡੁੱਬਦਾ ਹੈ ਤੇ ਉਸ ਦੀ ਇਹ ਮੈਲ ਦੂਰ ਨਹੀਂ ਹੁੰਦੀ। ਜਿਹੜਾ ਮਨੁੱਖ ਰੱਬ ਨੂੰ ਛੱਡ ਕੇ ਦੂਜੇ ਪਾਸੇ ਜਾ ਕੇ ਹੱਥ ਫੈਲਾਉਂਦਾ ਹੈ, ਉਹ ਮਾਨੋ ਛੱਪੜੀ ਵਿੱਚ ਹੀ ਨਹਾ ਰਿਹਾ ਹੈ। ਗੁਰਸਿੱਖ ਸੁਚੇਤ ਹੋ ਕੇ ਪੂਰੀ ਵਿਚਾਰ ਨਾਲ ਜੀਵਨ ਦੇ ਸਫ਼ਰ ਵਿੱਚ ਪੈਰ ਰੱਖਦਾ ਹੈ। ਰੱਬ ਤੋਂ ਬਿਨਾਂ ਕਿਸੇ ਹੋਰ ਦਾ ਆਸਰਾ ਨਹੀਂ ਰੱਖਦਾ ਤੇ ਰੱਬ ਦਾ ਹੀ ਬਣ ਜਾਂਦਾ ਹੈ। ਰੱਬ ਦਾ ਨਾਮ ਰਸ ਚੱਖ ਕੇ ਉਹਨੂੰ ਮਾਇਆ ਤੋਂ ਮੁਕਤੀ ਮਿਲ ਜਾਂਦੀ ਹੈ। ਰੱਬ ਨੇ ਜਿਸ ਗੁਰਸਿੱਖ ਤੇ ਮਿਹਰ ਕਰ ਦਿੱਤੀ, ਉਹਦੇ ਜਨਮ ਮਰਨ ਦੇ ਗੇੜ ਮੁੱਕ ਗਏ।